ਕਿੰਨਾ ਗੰਦ ਬਾਈ। ਆਹ ਆਹ ਸਮੈਲ ਦੇਖੋ, ਕਿੰਨੀ ਗੰਦੀ ਸਮੈਲ।
ਇਹ ਹੈ ਪੰਜਾਬ ਯੂਨੀਵਰਸਿਟੀ।
ਲਾਈਟ ਪਾਈ ਇਹਦੇ ਤੇ ਯਾਰ ਮਾੜੀ, ਤਾਂ ਕਿ ਬੰਦੇ ਦੇਖ ਲੈਣ। ਆਹ
ਆ ਹੈਗਾ ਬਤਾਉ।
ਸਰ, ਚੂਹੇ ਸਰ, ਸਰ ਚੂਹਾ।
ਮੀਲ ਵਾਲਿਆਂ ਦੇ ਸਾਰੇ ਸਮਾਨ 'ਚ ਕੋਕਰੋਚ ਆ। ਆ ਇੱਥੇ ਆ, ਇਹਦੇ ਵਿੱਚ ਪਿਆ ਆ ਨਿਊਡਲਾਂ, ਇਹਦੇ ਵਿੱਚ ਵੀ ਆ ਦੇਖੋ ਬਾਹਰ ਤੁਰਿਆ ਫਿਰਦਾ ਆ। ਆ ਦੇਖੋ ਪਨੀਰ ਜਾਂ ਪਨੀਰ ਕੀ ਆ ਪਤਾ ਨਹੀਂ, ਗਲੇ ਹੋਏ ਸ਼ਿਮਲਾ ਮਿਰਚ ਸਾਰੇ। ਆ ਵੀ ਖੋਲ ਲਓ, ਇਹਦੇ 'ਚ ਵੀ ਦੇਖ ਲਓ ਕੀ ਨਿਕਲਦਾ।
यहाँ मैंने थाली ली थी पकवान वाले से, उसमें कॉकरोच निकला जी।
ਹਾਂਜੀ। ਤੁਸੀਂ ਫਿਰ ਕੀ ਕਿਹਾ ਹੁਣ?
उन्होंने मैं उसके पास लेके गया, कह रहा पैसे ले लो।
ਹਾਂਜੀ।
और वो थाली रख ली उसने, ऊपर से बदतमीजी कर रहा है, कह रहा क्या हो गया, आ गया तो उनका मालिक है जी।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਸੈਂਟਰ 'ਚ ਸਥਿਤ ਕੁਝ ਦੁਕਾਨਾਂ 'ਚ ਖਾਣੇ ਦੇ ਅੰਦਰ ਕੋਕਰੇਚ ਤੇ ਹੋਰ ਸੁੰਡੀਆਂ, ਕੀੜੇ ਮਕੌੜੇ ਵਗੈਰਾ ਮਿਲੇ ਨੇ। ਸਾਡੇ ਨਾਲ ਫਿਰੋਜ਼ਪੁਰ ਦੇ ਰਹਿਣ ਵਾਲੇ ਅਰਸ਼ਦੀਪ ਮੌਜੂਦ ਹੈ, ਜੋ ਕਿ ਇੱਥੇ ਸਟੂਡੈਂਟ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਰਸ਼ਦੀਪ, ਕੀ ਹੋਈ ਸੀ ਗੱਲ ਇੱਥੇ?
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਕਿ ਤੁਸੀਂ ਆਏ ਹੋ ਇੱਥੇ, ਸਟੂਡੈਂਟ ਦੀ ਗੱਲ ਰੱਖ ਰਹੇ ਹੋ, ਹੈ ਨਾ। ਅਤੇ ਗੱਲ ਕੀ ਹੈ ਕਿ ਇੱਥੇ ਹਰ ਰੋਜ਼ ਦਾ ਘੱਟੋ ਘੱਟ ਵੀ ਹਰੇਕ ਕੰਟੀਨ ਤੋਂ ਪੰਜ ਚਾਰ ਸੌ ਸਟੂਡੈਂਟ ਖਾਣਾ ਖਾਂਦਾ ਇੱਥੇ, ਅਤੇ ਇਹਨਾਂ ਦਾ ਖਾਣਾ ਵੇਚਣ ਤੋਂ ਬਿਨਾਂ, ਮਤਲਬ ਕਿ ਖਾਣਾ ਵੇਚਣ ਦੇ ਪੈਸੇ ਲੈਣ ਤੋਂ ਬਿਨਾਂ ਖਾਣੇ ਦੇ ਧਿਆਨ ਨਹੀਂ ਗਾ, ਖਾਣੇ ਦੇ ਉੱਤੇ ਕੋਈ ਇਹ ਧਿਆਨ ਨਹੀਂ ਰੱਖ ਰਹੇ ਗੇ ਕਿ ਇਹਦੀ ਸਾਫ਼ ਸਫਾਈ ਕਿਵੇਂ ਹੈ, ਵਿੱਚ ਕੋਈ ਮਤਲਬ ਕਿ ਖਰਾਬੀ ਤਾਂ ਨਹੀਂ ਆ ਰਹੀ, ਕੋਈ ਦਿੱਕਤ ਤਾਂ ਨਹੀਂ ਆ ਰਹੀ ਗੀ, ਠੀਕ ਹੈ। ਅਤੇ ਅੱਜ ਵੀ ਇੱਦਾਂ ਦਾ ਹੀ ਇੱਕ ਕੇਸ ਆਇਆ ਕਿ ਸਾਡਾ ਇੱਕ ਸਟੂਡੈਂਟ ਸਾਥੀ ਸੀ, ਉਹਨੇ ਖਾਣਾ ਲਿਆ, ਆਪਣੀ ਪਲੇਟ ਲਈ ਖਾਣੇ ਦੀ, ਅਤੇ ਉਹਨੇ ਕਰੀਬਨ ਕਰੀਬਨ ਅੱਧਾ ਖਾਣਾ ਖਾ ਲਿਆ। ਅੱਧਾ ਖਾਣਾ ਖਾਣ ਤੋਂ ਬਾਅਦ 'ਚ ਉਹਨੇ ਜਦੋਂ ਮਤਲਬ ਕਿ ਉਹਨੇ ਚੈੱਕ ਕੀਤਾ ਰਾਈਸ ਖਾਣ ਲੱਗਿਆ, ਤਾਂ ਖਾਣੇ ਦੇ ਵਿੱਚ, ਦਾਲ ਦੇ ਵਿੱਚ, ਰਾਜਮਾਂਹ ਦੇ ਵਿੱਚ ਕੋਕਰੋਚ ਸੀ, ਠੀਕ ਹੈ। ਅਤੇ ਕੋਕਰੋਚ ਸੀ, ਜਦੋਂ ਉਹ ਵਾਪਸ ਥਾਲੀ ਲੈ ਕੇ ਗਿਆ, ਕੰਟੀਨ ਵਾਲੇ ਕੋਲ ਜਾ ਕੇ ਕਿਹਾ ਵੀ ਇਹਦੇ 'ਚ ਕੋਕਰੋਚ ਹੈ, ਅਤੇ ਅੱਗੋਂ ਉਹਨੂੰ ਕਹਿੰਦੇ ਵੀ ਜਾਂ ਤਾਂ ਆਪਦੇ ਪੈਸੇ ਵਾਪਸ ਲੈ ਲੈ ਜਾਂ ਇੱਕ ਥਾਲੀ ਹੋਰ ਪਾ ਦਿੰਦੇ ਹਾਂ। ਮਤਲਬ ਕਿ ਇਹ ਨਹੀਂ ਕਿਹਾ ਵੀ ਯਾਰ ਗਲਤੀ ਹੋ ਗਈ, ਸਾਡੇ ਤੋਂ ਧਿਆਨ ਨਹੀਂ ਰੱਖਿਆ ਗਿਆ, ਨਹੀਂ, ਉਹ ਗੱਲ ਕੀਤੀ ਨਹੀਂ। ਗੱਲ ਕੀ ਕੀਤੀ ਕਿ ਚਲੋ ਠੀਕ ਹੈ, ਤੁਸੀਂ ਆਪਦੇ ਪੈਸੇ ਵਾਪਸ ਲੈ ਜਾਓ ਯਾਰ, ਮੈਂ ਕਿ ਨਹੀਂ ਆਉਣਾ ਤਾਂ ਨਾ ਸੀ। ਕਿਉਂ? ਕਿਉਂਕਿ ਦਿਨ ਦੇ ਵਿੱਚ ਜੇ ਪੰਜ ਸੌ ਸਟੂਡੈਂਟ ਆ ਕੇ ਇੱਥੋਂ ਖਾਣਾ ਖਾ ਰਹੇ, ਰੱਜੇ ਹੋਏ ਨੇ, ਇਹਨਾਂ ਨੂੰ ਕੀ ਹੈ, ਤੇਰਾਂ ਚੌਦਾਂ ਹਜ਼ਾਰ ਰੁਪਈਆ ਰੈਂਟ ਦੇ ਕੇ, ਠੀਕ ਹੈ, ਦਿਨ ਦੀ ਲੱਖ ਰੁਪਏ ਦੀ ਇਹਨਾਂ ਨੇ ਸੇਲ ਕਰਨੀ, ਇਹਨਾਂ ਨੂੰ ਕੋਈ ਮਸਲਾ ਨਹੀਂ ਗਾ।
ਤੇ ਕਿਹੜੀ ਦੁਕਾਨ ਤੇ ਮਿਲਿਆ ਕੋਕਰੇਚ?
ਆਪਣੇ ਪਿੱਛੇ ਉਹ ਪਕਵਾਨ ਮੀਲ ਦੁਕਾਨ ਹੈ।
ਪਕਵਾਨ ਮਿਲ।
ਹਾਂਜੀ, ਪਕਵਾਨ ਮੀਲ ਦੁਕਾਨ ਹੈ, ਇਹਦਾ ਨਾਮ ਹੈ ਪਕਵਾਨ ਮੀਲ। ਇਹਨਾਂ ਦੇ ਖਾਣੇ ਦੇ ਵਿੱਚੋਂ ਕੋਕਰੋਚ ਮਿਲਿਆ, ਠੀਕ ਹੈ। ਉਸ ਤੋਂ ਬਾਅਦ 'ਚ ਸਾਰੇ ਸਟੂਡੈਂਟਾਂ ਨੇ ਇਕੱਠੇ ਹੋ ਕੇ, ਸਾਡੀਆਂ ਕੁਛ ਕੁ ਜਥੇਬੰਦੀਆਂ ਨੇ, ਸਟੂਡੈਂਟ ਔਰਗਨਾਈਜੇਸ਼ਨ ਨੇ, ਜਿਵੇਂ ਸਾਡੀ ਯੂ ਐਸ ਓ ਹੈ, ਤਾਂ ਅਸੀਂ ਸਾਰਿਆਂ ਨੇ ਰੇਡ ਕੀਤੀ ਹੈ ਇਹਨਾਂ ਦੀ ਜਿਹੜੀ ਮਤਲਬ ਕਿ ਬੈਕ ਕਿਚਨ ਦੇ ਵਿੱਚ ਗਏ ਆ, ਕੋਈ ਇਹੋ ਜਿਹੀ ਡਿਸ਼ ਨਹੀਂ ਸੀ ਜਿਹਦੇ ਵਿੱਚ ਉਹ ਕੋਕਰੋਚ ਨਹੀਂ ਮਿਲਿਆ। ਹਰੇਕ ਡਿਸ਼ ਦੇ ਵਿੱਚ ਕੋਕਰੋਚ ਚੱਲ ਰਹੇ ਚੱਲ ਰਹੇ ਸੀ, ਹੈ ਨਾ। ਜਿਵੇਂ ਆਟਾ ਹੋ ਗਿਆ ਗੁੰਨ ਕੇ ਰੱਖਿਆ, ਉਹਦੇ 'ਚ ਕੋਕਰੋਚ ਹੈ, ਰਾਈਸ ਪਏ ਆ, ਕੋਕਰੋਚ ਹੈ, ਹੈ ਨਾ। ਇਹ ਹਾਲਾਤ ਸੀ। ਅਸੀਂ ਪੀ ਯੂ ਦੀ ਅਥਾਰਟੀ ਨਾਲ ਲਿਆ, ਉੱਥੇ ਵੀ ਉਹਨਾਂ ਨੇ ਵੀ ਸਾਰਾ ਚੈੱਕ ਕੀਤਾ, ਇਹਨਾਂ 'ਤੇ ਐਕਸ਼ਨ ਲੈ ਰਹੇ ਨੇ।
ਗੱਲ ਹੋਈ, ਉਹ ਕਹਿ ਰਿਹਾ ਕਿ ਇਹਨਾਂ ਨੂੰ ਫਾਈਨ ਪਾਉਂਗੇ, ਐਕਸ਼ਨ ਲਵਾਂਗੇ। ਠੀਕ ਹੈ।
ਤੇ ਹੋਰ ਕਿਹੜੀ ਦੁਕਾਨਾਂ ਜਿਹੜੀਆਂ, ਮਤਲਬ ਇੱਕ ਪਕਵਾਨ ਹੋ ਗਈ, ਉਸ ਤੋਂ ਇਲਾਵਾ ਹੋਰ
ਇਹ ਜਿਹੜੀ ਦੁਕਾਨ ਦੇ ਆਪਾਂ ਸਾਹਮਣੇ ਖੜ੍ਹੇ ਹਾਂ, ਇਹ ਗੁਰੂ ਦੁਕਾਨ ਹੈ, ਗੁਰੂ ਵਾਲਿਆਂ ਦੀ, ਠੀਕ ਹੈ।
ਇਹਨਾਂ ਚੋਂ ਕੀ ਮਿਲਿਆ ਇਸ ਗੁਰੂ ਦੁਕਾਨ ਤੋਂ?
ਇਹ ਇਹਨਾਂ ਦੇ ਵਿੱਚੋਂ ਇਹਨਾਂ ਦੇ ਮਤਲਬ ਕਿ ਜਿਹੜੇ ਫਰਿੱਜਰ ਹੈ, ਹੈ ਨਾ, ਫਰਿੱਜ ਦੇ ਵਿੱਚ ਜਿਹੜੀ ਆਪਣੀ ਸਬਜ਼ੀ ਹੁੰਦੀ ਹੈ ਸ਼ਿਮਲਾ ਮਿਰਚ, ਹੈ ਨਾ, ਉਹ ਸ਼ਿਮਲਾ ਮਿਰਚ ਪਈ ਸੀ ਅਤੇ ਉਹ ਜਮਾਂ ਗਲੀ ਸੜੀ ਸੀ ਅਤੇ ਉਹਦੇ ਉੱਤੇ ਸੁੰਡੀਆਂ ਸੀ ਉਹਦੇ ਵਿੱਚ। ਅਤੇ ਇਹਨਾਂ ਤੋਂ ਜੋ ਪੁੱਛਿਆ ਗਿਆ, ਕਹਿੰਦੇ ਅਸੀਂ ਤਾਂ ਸਿੱਟਣੀ ਸੀ, ਵੀ ਸਿੱਟਣ ਵਾਸਤੇ ਤੁਸੀਂ ਫਰਿੱਜ ਯੂਜ਼ ਕਰਦੇ ਹੋ, ਹੈ ਨਾ। ਉਸ ਤੋਂ ਬਾਅਦ 'ਚ ਜਦੋਂ ਚੈੱਕ ਕੀਤਾ ਇਹਨਾਂ ਦਾ ਬਾਕੀ ਸਾਰਾ ਸਮਾਨ, ਕੁਛ ਚੀਜ਼ਾਂ ਐਕਸਪਾਇਰ ਅਤੇ ਕੋਕਰੋਚ ਬਹੁਤ ਜ਼ਿਆਦਾ ਸੀਗੇ ਇੱਥੇ ਵੀ। ਠੀਕ।
ਤੇ ਕਿੰਨੇ ਕੁ ਸਟੂਡੈਂਟ ਇੱਥੇ ਯੂਨੀਵਰਸਿਟੀ 'ਚ ਇੱਥੇ ਖਾਣਾ ਖਾਂਦੇ ਡੇਲੀ?
ਇਹ ਹਿਸਾਬ ਲਾ ਲਓ ਵੀ ਸਤਾਰਾਂ ਹਜ਼ਾਰ ਸਟੂਡੈਂਟ ਯੂਨੀਵਰਸਿਟੀ ਦਾ ਆਦਾ ਜਿਹੜਾ ਸਟੂਡੈਂਟ ਹੈ, ਪਲੱਸ ਇਹ ਸਟੂਡੈਂਟ ਹੱਬ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ। ਮੈਨੂੰ ਲੱਗਦਾ ਘੱਟੋ ਘੱਟ ਵੀ ਦਿਨ 'ਚ ਹੀ ਦਸ ਬਾਰਾਂ ਹਜ਼ਾਰ ਸਟੂਡੈਂਟ ਤਾਂ ਬਾਹਰ ਤੋਂ ਆ ਕੇ ਵਿਜ਼ਿਟ ਕਰਦਾ। ਕੁਛ ਯੂਨੀਵਰਸਿਟੀ ਨੂੰ ਵੇਖਣ ਆਉਂਦੇ ਨੇ, ਕੁਛ ਕੀ ਹੈ ਕਿ ਬਹੁਤ ਸਾਰੇ ਕਾਲਜ ਯੂਨੀਵਰਸਿਟੀ ਦੇ ਅੰਡਰ ਨੇ, ਹੈ ਨਾ, ਉਹ ਆਪਣਾ ਕੰਮ ਕਰਾਉਣ ਆਉਂਦੇ ਨੇ ਇੱਥੇ, ਐਡਮਿਨ ਬਲੋਕ ਦਾ ਕੋਈ ਡਾਕੂਮੈਂਟ ਦਾ ਕੰਮ ਹੈ ਨਾ। ਸਾਰਿਆਂ ਦਾ ਖਾਣਾ ਕਿੱਥੋਂ? ਇੱਥੋਂ ਹੀ ਹੈ, ਕਿਉਂਕਿ ਪਬਲਿਕ ਪਲੇਸ ਦੇ ਉੱਤੇ ਜੇ ਕੋਈ ਕੰਟੀਨਸ ਨੇ ਤਾਂ ਇਹੀ ਨੇ, ਇੱਥੋਂ ਖਾਂਦੇ ਨੇ, ਅੱਖਾਂ ਬੰਦ ਕਰਕੇ ਖਾਂਦੇ ਨੇ। ਕਿਉਂ? ਕਿਉਂਕਿ ਸਾਰਿਆਂ ਨੂੰ ਪੀਯੂ 'ਤੇ ਯਕੀਨ ਹੈ ਕਿ ਪੰਜਾਬ ਯੂਨੀਵਰਸਿਟੀ ਇੱਕ ਇੰਸਟੀਟਿਊਟ ਹੈ, ਬਹੁਤ ਵੱਡਾ ਇੰਸਟੀਟਿਊਟ ਹੈ, ਨਾਮੀ ਹੈ, ਸਾਨੂੰ ਖਾਣਾ ਵੀ ਦੇਣਗੇ ਤਾਂ ਅੱਛਾ ਹੀ ਦੇਣਗੇ। ਪਰ ਇਹਨਾਂ ਦੇ ਹਾਲਾਤ ਨਹੀਂ ਗੇ, ਇਹਨਾਂ ਨੂੰ ਬਸ ਇਕੱਲਾ ਪੈਸੇ ਕਮਾਉਣ ਨਾਲ ਹੈ, ਇਹਨਾਂ ਨੂੰ ਕਿਸੇ ਦੀ ਸਿਹਤ ਨਾਲ ਕੋਈ ਲੈਣਾ ਦੇਣਾ ਨਹੀਂ ਗਾ।
ਪਹਿਲਾਂ ਵੀ, ਅੱਜ ਤੋਂ ਪਹਿਲਾਂ ਵੀ ਕਦੇ ਇੱਦਾਂ ਹੋਇਆ ਵੀ ਕੋਕਰੇਚ ਜਾਂ ਕੁਛ ਇੱਦਾਂ ਦਾ ਕੀੜੇ ਮਕੌੜੇ ਮਿਲੇ ਹੋਣ?
ਨਹੀਂ ਜੀ, ਤੁਸੀਂ ਸ਼ਾਇਦ ਥੋੜ੍ਹਾ ਟਾਈਮ ਪਹਿਲਾਂ ਗੱਲ ਸੁਣੀ ਹੋਏਗੀ, ਕੋਕਰੋਚ ਛੱਡੋ, ਇੱਥੇ ਮਰੇ ਹੋਏ ਬਾਂਦਰ ਮਿਲੇ ਟੈਂਕੀਆਂ 'ਚੋਂ, ਯੂਨੀਵਰਸਿਟੀ ਦੀਆਂ 'ਚੋਂ, ਠੀਕ ਹੈ। ਉਹ ਮੈਂ ਕਿ ਅਸੀਂ ਚੈੱਕ ਕੀਤੀਆਂ ਸੀ ਟੈਂਕੀਆਂ, ਉਦੋਂ ਮੈਂ ਕਿ ਮਰੇ ਹੋਏ ਬਾਂਦਰ, ਕਬੂਤਰ ਮਰੇ ਹੋਏ, ਮੈਂ ਕਿ ਬਾਂਦਰਾਂ ਦੇ ਕੰਗਾਲ ਬਣੇ ਪਏ ਸੀ।
ਤੇ ਕੋਈ ਚੈੱਕ ਨਹੀਂ ਕਰਦਾ ਟੈਂਕੀਆਂ ਟੁਕੀਆਂ, ਸਫਾਈ ਹੁੰਦੀ ਨਹੀਂ ਇੱਥੇ?
ਸਫਾਈ ਕਾਹਦੀ ਹੋਣੀ ਹੈ? ਹਰੇਕ ਅਥਾਰਟੀ ਮੈਂਬਰ ਆਦੀਆਂ ਕੁਰਸੀਆਂ ਫੜ ਕੇ ਬੈਠਾ ਹੈ। ਜਦੋਂ ਅਸੀਂ ਇਹਨਾਂ ਤੋਂ ਜਾ ਕੇ ਸਵਾਲ ਕੀਤਾ ਕਿ ਲਾਸਟ ਟਾਈਮ ਇਹਦੀ ਸਫਾਈ ਕਦੋਂ ਹੋਈ, ਤਾਂ ਉਹਨਾਂ ਕੋਲ ਜਵਾਬ ਨਹੀਂ ਸੀ, ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ ਵੀ ਇਹਦੀ ਸਫਾਈ ਕਿੰਨੇ ਕਰਾਉਣੀ ਹੁੰਦੀ ਹੈ। ਮਤਲਬ ਕਿ ਕੁਛ ਅਥਾਰਟੀ ਮੈਂਬਰ ਤਾਂ ਇਹ ਕਹਿ ਕੇ ਕਹਿੰਦੇ ਕਿ ਅਸੀਂ ਤਾਂ ਮੈਂ ਕਿ ਸੱਠ ਸੱਠ ਸਾਲ ਤੋਂ ਇੱਥੇ ਰਹਿ ਰਹੇ ਹਾਂ, ਠੀਕ ਹੈ। ਉਸ ਤੋਂ ਬਾਅਦ 'ਚ ਇੱਕ ਅੱਧੀ ਵਾਰੀ ਟੈਂਕੀਆਂ ਜ਼ਰੂਰ ਬਦਲੀਆਂ ਹੋਣਗੀਆਂ, ਪਰ ਮੈਂ ਕਿ ਸਫਾਈ ਹੁੰਦੀ ਅਸੀਂ ਵੇਖੀ ਨਹੀਂ ਕਦੇ ਇਹਨਾਂ ਦੀ।
ਤੇ ਸਟੂਡੈਂਟ ਆਰਗੇਨਾਈਜੇਸ਼ਨ ਵੱਲੋਂ ਕੋਈ ਇੱਥੇ ਸ਼ਿਕਾਇਤ ਦਿੱਤੀ ਹੈ ਕੋਕਰੇਚ ਵਗੈਰਾ ਜਿਹੜੇ ਮਿਲੇ ਆ ਜਾਂ ਕੀੜੇ ਮਕੌੜੇ ਮਿਲੇ?
ਹਾਂਜੀ, ਸਾਡੀ ਆਦੀ ਸਟੂਡੈਂਟ ਆਰਗੇਨਾਈਜੇਸ਼ਨ ਹੈ, university student organisation U S O. ਸਾਡੀ ਮੀਟਿੰਗ ਹੋਈ ਹੈ ਡੀ ਐਸ ਡਬਲਯੂ ਸਰ ਨਾਲ, ਦੋ ਤਿੰਨ ਵਾਰਡਨਸ ਨੂੰ ਲੈ ਕੇ ਅਸੀਂ ਮੈਂ ਕਿ ਇੱਕ ਵਾਰੀ ਪਹਿਲਾਂ ਸਾਰੇ ਸਟੂਡੈਂਟਸ ਨੇ ਰੇਡ ਕੀਤੀ, ਉਸ ਤੋਂ ਬਾਅਦ 'ਚ ਅਸੀਂ ਵਾਰਡਨਸ ਨੂੰ ਨਾਲ ਲੈ ਕੇ ਰੇਡ ਕੀਤੀ ਹੈ। ਫਿਰ ਉਹਨਾਂ ਨੇ ਜਿਸ ਜਿਸ ਦੁਕਾਨ ਦੇ ਵਿੱਚ ਸਫਾਈ ਨਹੀਂ ਸੀ, ਜਿੰਦ ਜਿੰਦ ਜਿਹੜੀ ਜਿਹੜੀ ਸਾਨੂੰ ਦਿੱਕਤ ਲੱਗੀ ਹੈ, ਹੈ ਨਾ, ਉਹਨਾਂ ਨੂੰ ਨੋਟ ਕਰਾਈ ਹੈ, ਉਹਨਾਂ ਨੇ ਨੋਟ ਕੀਤੀ ਹੈ। ਉੱਪਰ ਬੈਠੀ ਕਮੇਟੀ ਚੱਲ ਰਹੀ ਹੈ, ਮੀਟਿੰਗ ਚੱਲ ਰਹੀ ਹੈ ਅਤੇ ਐਕਸ਼ਨ ਲੈਣ ਦੀ ਗੱਲ ਹੋ ਰਹੀ ਹੈ। ਇਹਨਾਂ 'ਤੇ ਫਾਈਨ ਪਾਇਆ ਜਾਏਗਾ ਅਤੇ ਜਿਹੜੇ ਜਿਹੜੇ ਗਿਲਟੀ ਨੇ ਉਹਨਾਂ ਦੀਆਂ ਸ਼ੋਪਸ ਬੰਦ ਕੀਤੀਆਂ ਜਾਣਗੀਆਂ।
ਤੇ ਹਲੇ ਫਿਲਹਾਲ ਇਹ ਸ਼ੋਪਸ ਬੰਦ ਕਰਤੀਆਂ ਗਈਆਂ?
ਹਾਲ ਫਿਲਹਾਲ ਤਾਂ ਸਟੂਡੈਂਟਸ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਖੁਦ ਸ਼ਟਰ ਖਿੱਚ ਕੇ ਸਿੱਟ ਕੇ ਥੱਲੇ ਇਹ ਵਾਲੇ ਬੰਦ ਕੀਤੀਆਂ ਨੇ ਕਿ ਇਹਨਾਂ ਨੂੰ ਬੰਦ ਰਹਿਣ ਦਿਓ, ਠੀਕ ਆ, ਉਦੋਂ ਤੱਕ ਇਹ ਖੋਲ੍ਹਣੀਆਂ ਨਹੀਂ ਗੀਆਂ। ਹੁਣ ਉੱਪਰ ਮੀਟਿੰਗ 'ਚ ਗੱਲ ਹੋਈ ਹੈ ਕਿ ਜਿੰਨਾ ਜਿੰਨਾ 'ਚ ਦਿੱਕਤਾਂ ਸੀ ਉਹ ਬੰਦ ਰਹਿਣਗੀਆਂ ਜਦੋਂ ਤੱਕ ਕੋਈ ਸਫਾਈ ਨਹੀਂ ਹੁੰਦੀ ਗੀ। ਬਾਕੀ ਜਿਹੜਿਆਂ 'ਚ ਦਿੱਕਤਾਂ ਨਹੀਂ ਹੈਗੀਆਂ ਉਹ ਸ਼ਾਇਦ ਥੋੜ੍ਹੇ ਟਾਈਮ ਤੱਕ ਖੋਲ੍ਹ ਦੇਣ। ਪਰ ਇਹਨਾਂ ਦਾ ਬਿਹੇਵੀਅਰ ਅਲੱਗ ਹੈ, ਮੈਨੂੰ ਹੁਣ ਐਂ ਲੱਗ ਰਿਹਾ ਵੀ ਸ਼ਾਇਦ ਇਹਨਾਂ ਦੀ ਵੀ ਇੱਕ ਕਮੇਟੀ ਬਣੀ ਹੋਈ ਹੈ ਕੰਟੀਨਾਂ ਵਾਲਿਆਂ ਦੀ ਵੀ।
ਤੇ ਤੁਸੀਂ ਹੈਲਥ ਡਿਪਾਰਟਮੈਂਟ ਨੂੰ ਵੀ ਕੋਈ ਕੰਪਲੇਂਟ ਦਿੱਤੀ ਹੈ?
ਹੈਲਥ ਡਿਪਾਰਟਮੈਂਟ ਵੀ ਇੱਥੇ ਸੁੱਤਾ ਹੋਇਆ, ਪਤਾ ਨਹੀਂ ਚੜਾਵਾ ਚੜ੍ਹ ਰਿਹਾ ਜਾਂ ਕੀ ਗੱਲ ਹੈ। ਪਹਿਲਾਂ ਪਾਣੀ ਦਾ ਮੈਟਰ ਹੋਇਆ ਸੀ ਵੀ ਜਦੋਂ ਕਿਸੇ ਟੈਂਕੀ ਦੇ ਵਿੱਚ ਬਾਂਦਰ ਮਰ ਜੇ ਅਤੇ ਉਹਦਾ ਕੰਗਾਲ ਬਣ ਜੇ ਅਤੇ ਉਦੋਂ ਨਿਕਲੇ ਅਤੇ ਅਸੀਂ ਉਹਨਾਂ ਨੂੰ ਕੋਲ ਕਰੀਏ ਤਾਂ ਕਹਿਣ ਵੀ ਤਿੰਨ ਛੁੱਟੀਆਂ ਤਿੰਨ ਦਿਨ ਬਾਅਦ ਆਉਂਗੇ।
ਠੀਕ ਹੈ, ਉਹੀ ਕੰਮ ਹੁਣ ਹੈ, ਕੋਈ ਯਕੀਨ ਹੀ ਨਹੀਂ ਰਿਹਾ ਗਾ ਵੀ ਕੋਈ ਆਏਗਾ ਇੱਥੇ ਆ ਕੇ ਕੋਈ ਧਿਆਨ ਦੇਗਾ, ਹੈ ਨਾ। ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿੱਥੇ ਇੰਨਾ ਜ਼ਿਆਦਾ ਖਾਣਾ ਬਣ ਰਿਹਾ ਹੈ ਨਾ, ਇਹਨਾਂ ਦੇ ਲਾਇਸੈਂਸ ਹੈਗੇ ਨੇ ਫੂਡ ਦੇ, ਘੱਟ ਤੋਂ ਘੱਟ ਜਿਨ੍ਹਾਂ ਨੂੰ ਇਹ ਦਿੱਕਤ ਆ ਰਹੀ ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ। ਇੱਥੇ ਹਰੇਕ ਦੋ ਮਹੀਨੇ ਬਾਅਦ ਇਹਨਾਂ ਦੇ ਸੈਂਪਲ ਭਰੇ ਜਾਣ, ਇਹਨਾਂ ਨੂੰ ਪਤਾ ਹੋਏ ਕਿ ਹਾਂ ਵੀ ਕਿਸੇ ਟਾਈਮ 'ਤੇ ਵੀ ਹੈਲਥ ਡਿਪਾਰਟਮੈਂਟ ਆ ਕੇ ਸੈਂਪਲ ਭਰ ਸਕਦਾ, ਸਾਡਾ ਲਾਇਸੈਂਸ ਕੈਂਸਲ ਹੋਊਗਾ, ਸਾਡੀ ਤੋਂ ਦੁਕਾਨ ਖੋਹ ਲੈਣਗੇ, ਹੈ ਨਾ। ਇਹ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਇੱਥੇ ਕਬਜ਼ਾ ਕਰਕੇ ਬੈਠੇ ਹੋਏ, ਇਹਨਾਂ ਨੂੰ ਐ ਕਿ ਪੁਸ਼ਤੈਨੀ ਜਿਵੇਂ ਕੋਈ ਪ੍ਰੋਪਰਟੀ ਬਣ ਜਾਂਦੀ ਨੇ, ਇਹਨਾਂ ਲਈ ਉਹੀ ਹੈ। ਅਤੇ ਇਹ ਇੱਕ ਦੁਕਾਨ ਨੂੰ ਛੱਡ ਕੇ ਬਾਕੀ ਸਾਰੀਆਂ ਦੁਕਾਨਾਂ ਇੱਕੋ ਫੈਮਿਲੀ ਕੋਲ ਨੇ ਇੱਥੇ। ਹਾਂਜੀ, ਅਤੇ ਬਸ ਉਹ ਕਬਜ਼ਾ ਚੱਲ ਰਿਹਾ ਅਤੇ ਧੱਕਾ ਚੱਲ ਰਿਹਾ ਸਟੂਡੈਂਟਸ ਨਾਲ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਇਹੀ ਹੈ ਵੀ ਜਿੰਨਾ ਜਿਹੜੇ ਜਿਹੜੇ ਗਿਲਟੀ ਨੇ, ਜਿਨ੍ਹਾਂ ਦੇ ਮਤਲਬ ਕਿ ਖਾਣੇ ਦੇ ਵਿੱਚੋਂ ਮਤਲਬ ਕਿ ਕੋਕਰੋਚ ਵਗੈਰਾ ਨਿਕਲੇ ਨੇ, ਹੈ ਨਾ, ਗੰਦ ਨਿਕਲਿਆ, ਉਹ ਪਰਮਾਨੈਂਟਲੀ ਮੈਂ ਤਾਂ ਕਹਿੰਦਾ ਕਿ ਉਹਨਾਂ ਦੇ ਟੈਂਡਰ ਕੈਂਸਲ ਕੀਤੇ ਜਾਣ, ਨਵੇਂ ਬੰਦਿਆਂ ਨੂੰ ਦਿੱਤੀਆਂ ਜਾਣ, ਠੀਕ ਹੈ, ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਸਬਕ ਸਿਖਾਇਆ ਜਾਏ, ਇਹਨਾਂ 'ਤੇ ਫਾਈਨ ਪਾਇਆ ਜਾਏ, ਇਹਨਾਂ ਨੂੰ ਥੋੜ੍ਹਾ ਪਤਾ ਲੱਗੇ ਵੀ ਕੀ ਹੁੰਦਾ, ਕਿਉਂਕਿ ਇੱਥੇ ਸਟੂਡੈਂਟਸ ਦੀ ਮਤਲਬ ਕਿ ਸਿਹਤ ਨਾਲ ਖਿਲਵਾੜ ਹੋ ਰਿਹਾ ਨਾ, ਠੀਕ ਹੈ। ਅਸ ਜੇ ਸਟੂਡੈਂਟ ਇਹ ਜਾਂ ਕੁਛ ਖਾਏਗਾ ਤਾਂ ਪੜ੍ਹੇਗਾ ਜਾਂ ਹੋਸਪਿਟਲ ਬੈਠਾ ਰਹੇਗਾ, ਹੈ ਨਾ। ਤਾਂ ਸਾਡੀ ਸਾਫ਼ ਅਥਾਰਟੀ ਤੋਂ ਸਾਫ਼ ਸਾਫ਼ ਮੰਗ ਹੈ, ਅਸੀਂ ਹੁਣ ਵੀ ਲਿਖ ਕੇ ਦੇ ਕੇ ਆਏ ਹਾਂ ਕਿ ਇਹਨਾਂ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਏ ਅਤੇ ਮਤਲਬ ਕਿ ਟੈਂਡਰ ਦੁਬਾਰਾ ਕਰਾਏ ਜਾਣ। ਧੰਨਵਾਦ।
ਇਹ ਸੀ ਸਾਡੇ ਨਾਲ ਅਰਸ਼ਦੀਪ, ਜਿਹੜੇ ਕਿ ਮੂਲ ਰੂਪ ਤੋਂ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ, ਜੋ ਇੱਥੇ ਸਟੂਡੈਂਟ ਹੈ, ਜਿਨ੍ਹਾਂ ਨੇ ਦੱਸਿਆ ਵੀ ਇੱਥੇ ਰੋਜ਼ ਘੱਟੋ ਘੱਟ ਹਜ਼ਾਰੋਂ ਸਟੂਡੈਂਟ ਜਿਹੜੇ ਕਿ ਸਟੂਡੈਂਟ ਸੈਂਟਰ ਵਿੱਚ ਸਥਿਤ ਦੁਕਾਨਾਂ ਤੇ ਖਾਣਾ ਖਾਂਦੇ ਹਨ, ਲੇਕਿਨ ਹਰ ਰੋਜ਼ ਕੁਛ ਨਾ ਕੁਛ ਇੱਥੇ ਹੁੰਦਾ ਹੈ ਵੀ ਕਦੇ ਕੋਕਰੇਚ ਮਿਲ ਜਾਂਦਾ, ਸੁੰਡੀਆਂ ਮਿਲਦੀਆਂ ਨੇ ਤੇ ਖਾਣੇ ਵਿੱਚ ਰਾਈਸ ਵਿੱਚ ਕੀੜੇ ਮਕੌੜੇ ਤੱਕ ਮਿਲਦੇ ਹੈ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਤੇ ਇਹ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਸਿਹਤ ਨਾਲ ਸਟੂਡੈਂਟਸ ਦੀ, ਹਜ਼ਾਰੋਂ ਸਟੂਡੈਂਟਸ ਦੀ ਸਿਹਤ ਨਾਲ ਜਿਹੜਾ ਕੀ ਹੈ ਹਰ ਰੋਜ਼ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਹੈ। ਸਾਡੇ ਨਾਲ ਪੰਜਾਬ ਯੂਨੀਵਰਸਿਟੀ ਦੇ ਲਾਅ ਸਟੂਡੈਂਟ ਸੁਮਨ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਮੁੱਦੇ ਨੂੰ ਲੈ ਕੇ। ਸੁਮਨ, ਕੀ ਮਾਮਲਾ ਪੂਰਾ?
ਸਰ, ਐਕਚੁਅਲ 'ਚ ਇਹ ਹੈ ਕਿ ਜਿਵੇਂ ਸਟੂਡੈਂਟ ਸੈਂਟਰ 'ਤੇ ਬੱਚੇ ਖਾਣਾ ਖਾਣ ਜਾਂਦੇ ਆ ਅਤੇ ਉਹ ਖਾਣਾ ਉਹ ਸਾਫ਼ ਸੁਥਰਾ ਨਹੀਂ ਹੈ। ਬੱਚਿਆਂ ਨੂੰ ਉਹਨਾਂ ਨੇ ਇੱਕ ਤਾਂ ਆਪਣੇ ਰੇਟ ਲਾਏ ਹੋਏ ਆ, ਅਤੇ ਜੇ ਆਪਾਂ ਦੇਖੀਏ ਜਿਹੜਾ ਉਹਨਾਂ ਨੇ ਡਿਸਪਲੇ 'ਤੇ ਖਾਣਾ ਲਾਇਆ ਹੁੰਦਾ, ਉਹ 'ਚ ਵੀ ਤੁਸੀਂ ਦੇਖੋਗੇ ਮੱਖੀਆਂ, ਮੱਛਰ, ਕੋਕਰੋਚਿਸ ਵੀ ਈਵਨ ਮਿਲਣਗੇ ਤੁਹਾਨੂੰ। ਇੱਕ ਵਾਰੀ ਤਾਂ ਮੇਰਾ ਬ੍ਰਦਰ ਖਾ ਰਹੇ ਸੀ ਖਾਣਾ, ਉਹਨਾਂ ਉਹਨਾਂ ਛੋ ਛੋਲੇ ਭਟੂਰੇ ਲਏ, ਭਟੂਰੇ ਦਾ ਤਾਂ ਭਿੰਡ ਮਿਲੀ ਸਰ। ਮਤਲਬ ਬੱਚਿਆਂ ਦੇ ਹੈਲਥ ਨਾਲ ਇੰਨਾ ਖਿਲ ਖਿਲਵਾੜ ਕੀਤਾ ਜਾ ਰਿਹਾ ਜੇ ਆਪਾਂ ਦੇਖੀਏ। Then ਇੱਕ ਵਾਰੀ ਅਸੀਂ ਖਾਣਾ ਖਾਣ ਗਏ ਸੀ, ਸਾਨ ਮਤਲਬ ਅਸੀਂ ਰੋਜ਼ ਹੀ ਉੱਥੋਂ ਖਾਣਾ ਖਾਂਦੇ ਸੀ ਅਤੇ ਉਹਨਾਂ ਦੇ ਰਾਈਸ ਰੋਜ਼ ਹੀ ਖਰਾਬ ਨਿਕਲਦੇ ਸੀਗੇ। ਸਟਿਲ ਅਸੀਂ ਉਹਨਾਂ ਨੂੰ ਕਹਿੰਦੇ ਸਰ ਤੁਹਾਡੇ ਰਾਈਸ ਖਰਾਬ ਨੇ, ਉਹ ਮੰਨਦੇ ਹੀ ਨਹੀਂ ਸੀਗੇ। ਉਹਨਾਂ ਨੇ ਬਹਿਸ ਕਰ ਲੈਣੀ ਸਾਡੇ ਨਾਲ। ਅਸੀਂ ਕਹਿੰਦੇ ਨਹੀਂ ਸਰ ਖਰਾਬ, ਤੁਸੀਂ ਟੇਸਟ ਕਰਾ ਲਓ। ਅਸੀਂ ਬਾਕੀ ਬੱਚਿਆਂ ਨੂੰ ਦੱਸੀਏ, ਉਹ ਕਹਿੰਦੇ ਸੀ ਕੋਈ ਚੱਕਰ ਨਹੀਂ, ਅਸੀਂ ਤਾਂ ਛੱਡਤੇ ਰਾਈਸ ਜਾਂ ਯੇ ਵੋ। ਫਿਰ ਉਹ ਸਾਨੂੰ ਕਹਿੰਦੇ ਤੁਸੀਂ ਐਂ ਕਰੋ, ਤੁਸੀਂ ਰਾਈਸ ਦੀ ਥਾਂ 'ਤੇ ਕੁਛ ਹੋਰ ਲੈ ਲਓ, ਅਸੀਂ ਤੁਹਾਨੂੰ ਕੁਛ ਹੋਰ ਦੇ ਦਾਂਗੇ। ਫਿਰ ਅਸੀਂ D S W D S W ਵੀ ਕੰਪਲੇਂਟ ਕੀਤੀ, ਉਹ ਸੁਣਦੇ ਹੀ ਨਹੀਂ ਗੇ ਸਰ, ਬੱਚਿਆਂ ਦੀ ਸੁਣੀ ਨਹੀਂ। ਅਸੀਂ ਈਵਨ ਰਿਟਰਨ ਕੰਪਲੇਂਟ ਵੀ ਪਾਈ ਹੋਈ ਹੈ, ਸਟਿਲ ਨਹੀਂ ਸੁਣਦੇ। ਉਹਨਾਂ ਦੇ ਰੇਟ 'ਤੇ ਅਸੀਂ ਕੰਪਲੇਂਟ ਪਾਈਏ ਤਾਂ ਉਹ ਕਹਿੰਦੇ ਨੇ ਉਹਨਾਂ ਨੇ ਰੇਟ ਸਾਨੂੰ ਦੇ ਦੇਣੇ ਆ, ਬਟ ਉਹ ਆਪਣੇ ਡੀ ਜਿਹੜੇ ਸਟੂਸੀ ਵਾਲੇ ਨੇ ਉਹਨਾਂ ਨੇ ਆਪਣੇ ਰੇਟ ਲਾਏ ਹੋਏ ਨੇ। ਇੱਕ ਤਰੀਕੇ ਨਾਲ ਸਰ ਬੱਚਿਆਂ ਦਾ ਬੱਚਿਆਂ ਦਾ ਖਿਲਵਾੜ, ਬੱਚੇ ਐਡੀ ਦੂਰ ਦੂਰੋਂ ਆ ਰਹੇ ਇੱਥੇ ਪੜ੍ਹਨ ਅਤੇ ਉਹਨਾਂ ਦੀ ਹੈਲਥ ਨਾਲ ਐਡਾ ਖਿਲਵਾੜ ਕੀਤਾ ਜਾਏ ਤਾਂ ਅਥੋਰਟੀ ਕੁਛ ਨਹੀਂ ਕਰ ਰਹੀ ਹੈ।
ਅੱਜ ਤੇ ਕੀ ਮੁੱਦਾ ਸੀਗਾ ਅੱਜ? ਮਤਲਬ ਕਹਿੰਦੇ ਕੋਕਰੇਚ ਵਗੈਰਾ, ਚੂਹੇ ਵਗੈਰਾ ਜਾਂ ਸੁੰਡੀਆਂ ਵਗੈਰਾ ਮਿਲੀਆਂ, ਉਹ ਕੀ ਮੈਟਰ ਹੈ?
ਉਹ ਸਰ ਰਾਈਸ ਦੇ ਅੰਦਰ ਤੁਸੀਂ ਦੇਖਿਆ ਹੀ ਹੋਊਗਾ ਕਿ ਜਿਵੇਂ ਚੂਹੇ ਦੀ ਬੀਠਾਂ ਮਿਲੀਆਂ ਨੇ, ਕੋਕਰੋਚ ਮਿਲੇ ਆ।
ਕੀ ਕਹੀਏ ਸਰ ਉਹਨਾਂ ਨੂੰ? ਉਹਨਾਂ ਦੇ ਪਹਿਲਾਂ ਵੀ ਜਿਵੇਂ ਆਪਾਂ ਉਹ ਕਰਦੇ ਸੀਗੇ, ਰੇਡ ਪਵਾਉਂਦੇ ਸੀਗੇ, ਉਹ ਇੱਕ ਵਾਰੀ ਕਰਦੇ, ਦੋ ਵਾਰੀ ਕਰਦੇ, ਤੀਜੇ ਦਿਨ ਫਿਰ ਉਹਨਾਂ ਦੀ ਸ਼ੋਪ ਖੁੱਲ੍ਹ ਜਾਂਦੀ ਹੈ। ਉਹਨਾਂ ਨੇ ਉਹੀ ਕਰਨਾ। ਉਹਨਾਂ ਨੂੰ ਮੇਨ ਮੋਟਿਵ ਕੀ ਹੈ? ਪ੍ਰੋਫਿਟ ਹੈ। ਉਹਨਾਂ ਦੇ ਬੱਚਿਆਂ ਦਾ ਹੈਲਥ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਉਹਨਾਂ ਦਾ।
ਤੇ ਕਦੇ ਕੰਪਲੇਂਟ ਹੋਰ ਵੀ ਕਿਤੇ ਕੀਤੀ ਹੈ ਹੈਲਥ ਡਿਪਾਰਟਮੈਂਟ ਜਾਂ ਕਿਸੇ ਹੋਰ ਅਥਾਰਟੀ ਨੂੰ?
ਨਹੀਂ ਸਰ, ਅਸੀਂ ਤਾਂ ਨਹੀਂ ਕੀਤੀ, ਬਟ ਹਾਂ ਬੱਚੇ ਕਰਦੇ ਹੁੰਦੇ ਆ, ਪ੍ਰੋਟੈਸਟ ਵੀ ਹੁੰਦੇ ਆ, ਬਟ ਕੋਈ ਸੁਣਦਾ ਨਹੀਂ ਹੈ।
ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।